1 ਸਤੰਬਰ ਤੋਂ ਕੈਨੇਡਾ ਦੇ ਨਿਯਮਾਂ ਵਿੱਚ ਚਾਰ ਵੱਡੇ ਬਦਲਾਅ ਹੋਣ ਜਾ ਰਹੇ ਹਨ, ਜਿਨ੍ਹਾਂ ਦਾ ਸਿੱਧਾ ਅਸਰ ਤੁਹਾਡੇ ਕੈਨੇਡਾ ਜਾਣ ਦੇ ਸਫ਼ਰ ਤੇ ਪਵੇਗਾ। ਕੀ ਤੁਸੀਂ ਇਹਨਾਂ ਬਦਲਾਵਾਂ ਲਈ ਤਿਆਰ ਹੋ? ਆਓ ਇੱਕ ਇੱਕ ਕਰਕੇ ਇਹਨਾਂ ਸਾਰੇ ਰੂਲਸ ਨੂੰ ਜਾਣੀਏ। ਪਹਿਲਾ ਵੱਡਾ ਬਦਲਾਅ, LMIA ਤੇ ਸਭ ਤੋਂ ਵੱਡੀ ਰੋਕ। ਜੇ ਤੁਸੀਂ LMIA ਰਾਹੀਂ ਕੈਨੇਡਾ ਜਾਣ ਬਾਰੇ ਸੋਚ ਰਹੇ ਹੋ, ਤਾਂ ਇਹ ਖਬਰ ਤੁਹਾਡੇ ਲਈ ਹੈ। ਕੈਨੇਡਾ ਸਰਕਾਰ ਨੇ LMIA work permit ਤੇ ਜਾਣ ਵਾਲੇ ਲੋਕਾਂ ਲਈ ਮਿਨੀਮਮ ਵੇਜ ਵਿੱਚ ਬਹੁਤ ਜ਼ਿਆਦਾ ਵਾਧਾ ਕਰ ਦਿੱਤਾ ਹੈ। ਪਹਿਲਾਂ ਜਿੱਥੇ ਕੰਪਨੀਆਂ ਘੱਟ ਤਨਖਾਹ ਤੇ ਵਰਕਰ ਰੱਖ ਲੈਂਦੀਆਂ ਸਨ, ਹੁਣ ਉਹਨਾਂ ਲਈ ਇਹ ਸੰਭਵ ਨਹੀਂ ਹੋਵੇਗਾ। ਉਦਾਹਰਨ ਲਈ, ਓਨਟਾਰੀਓ ਵਰਗੇ ਸੂਬੇ ਵਿੱਚ ਹੁਣ ਵਰਕਰ ਨੂੰ 30 ਤੋਂ $34 ਪ੍ਰਤੀ ਘੰਟਾ ਨਹੀਂ, ਬਲਕਿ ਘੱਟੋ-ਘੱਟ 34 ਤੋਂ $36 ਪ੍ਰਤੀ ਘੰਟਾ ਦੇਣੇ ਪੈਣਗੇ। ਕਿਊਬਿਕ ਵਿੱਚ ਇਹ ਰਾਸ਼ੀ 32 ਤੋਂ $34 ਹੋਵੇਗੀ ਅਤੇ ਪ੍ਰਿੰਸ ਐਡਵਰਡ ਆਈਲੈਂਡ ਵਿੱਚ 28 ਤੋਂ $30 ਤੱਕ ਦਾ ਭੁਗਤਾਨ ਕਰਨਾ ਪਵੇਗਾ। ਇਸ ਦਾ ਮਤਲਬ ਹੈ ਕਿ ਕੰਪਨੀਆਂ ਲਈ LMIA ਦੇਣਾ ਬਹੁਤ ਮੁਸ਼ਕਲ ਹੋ ਜਾਵੇਗਾ। ਕੀ ਇਹ ਫੈਸਲਾ ਤੁਹਾਡੇ ਸੁਪਨਿਆਂ ਦਾ ਰਸਤਾ ਰੋਕ ਦੇਵੇਗਾ? ਦੂਜਾ ਵੱਡਾ ਬਦਲਾਅ, ਸਕਿਲਡ ਵਰਕਰਾਂ ਲਈ ਨਵੀਂ ਉਮੀਦ। ਜਿੱਥੇ ਇੱਕ ਪਾਸੇ LMIA work permit ਨੂੰ ਸਖਤ ਕੀਤਾ ਗਿਆ ਹੈ, ਉੱਥੇ ਹੀ ਦੂਜੇ ਪਾਸੇ ਕੈਨੇਡਾ ਸਰਕਾਰ ਨੇ ਸਕਿਲਡ ਵਰਕਰਾਂ ਲਈ ਇੱਕ ਖਾਸ ਪ੍ਰੋਗਰਾਮ ਸ਼ੁਰੂ ਕੀਤਾ ਹੈ। ਇਸ ਦਾ ਨਾਂ ਹੈ ਦੀ Economic Mobility Pathway Pilot Program। ਇਹ ਪ੍ਰੋਗਰਾਮ ਖਾਸ ਕਰਕੇ ਹੈਲਥਕੇਅਰ ਅਤੇ ਟ੍ਰੇਡ ਨਾਲ ਜੁੜੇ ਕਾਮਿਆਂ ਲਈ ਹੈ। ਇਸ ਪ੍ਰੋਗਰਾਮ ਤਹਿਤ ਜੇਕਰ ਤੁਹਾਡੇ ਕੋਲ ਇਨ੍ਹਾਂ ਖੇਤਰਾਂ ਦੀ ਸਕਿੱਲ ਹੈ, ਤਾਂ ਤੁਸੀਂ ਸਿੱਧੇ ਤੌਰ ਤੇ ਵੀਜ਼ਾ ਅਤੇ ਕੈਨੇਡਾ ਵਿੱਚ ਪਰਮਾਨੈਂਟ ਰੈਜ਼ੀਡੈਂਸੀ PR ਲਈ ਅਪਲਾਈ ਕਰ ਸਕਦੇ ਹੋ। ਇਹ ਪ੍ਰੋਗਰਾਮ ਅਗਸਤ ਦੇ ਅਖੀਰ ਵਿੱਚ ਹੀ ਸ਼ੁਰੂ ਹੋ ਚੁੱਕਾ ਹੈ, ਜਿਸ ਦਾ ਮਤਲਬ ਹੈ ਕਿ ਸਤੰਬਰ ਤੋਂ ਇਸ ਪ੍ਰੋਗਰਾਮ ਦਾ ਫਾਇਦਾ ਚੁੱਕਿਆ ਜਾ ਸਕਦਾ ਹੈ। ਕੀ ਤੁਸੀਂ ਉਹਨਾਂ ਖਾਸ ਲੋਕਾਂ ਵਿੱਚੋਂ ਹੋ ਜਿਨ੍ਹਾਂ ਲਈ ਇਹ ਪ੍ਰੋਗਰਾਮ ਸੁਨਹਿਰੀ ਮੌਕਾ ਲੈ ਕੇ ਆਇਆ ਹੈ? ਤੀਜਾ ਵੱਡਾ ਬਦਲਾਅ, PR ਕੋਟੇ ਤੇ ਵੱਡਾ ਖੁਲਾਸਾ। ਚੌਥਾ ਵੱਡਾ ਬਦਲਾਅ, ਪਰਿਵਾਰ ਨੂੰ ਮਿਲਣ ਲਈ ਖਾਸ ਵੀਜ਼ਾ। ਇਹ ਖਬਰ ਉਹਨਾਂ ਲਈ ਖਾਸ ਤੌਰ ਤੇ ਖੁਸ਼ੀ ਲੈ ਕੇ ਆਈ ਹੈ ਜਿਨ੍ਹਾਂ ਦੇ ਰਿਸ਼ਤੇਦਾਰ ਕੈਨੇਡਾ ਵਿੱਚ ਰਹਿੰਦੇ ਹਨ। ਕੈਨੇਡਾ ਸਰਕਾਰ ਨੇ ਇੱਕ ਨਵਾਂ ਟੂਰਿਸਟ ਵੀਜ਼ਾ ਸ਼ੁਰੂ ਕੀਤਾ ਹੈ। ਇਸ ਵੀਜ਼ੇ ਦੀ ਸਭ ਤੋਂ ਖਾਸ ਗੱਲ ਇਹ ਹੈ ਕਿ ਇਹ ਖਾਸ ਕਰਕੇ ਪਰਿਵਾਰਕ ਸਪਾਂਸਰਸ਼ਿਪ ਲਈ ਹੈ। ਜੇ ਤੁਹਾਡੇ ਸਕੇ ਭੈਣ ਭਰਾ ਕੈਨੇਡਾ ਵਿੱਚ ਹਨ, ਤਾਂ ਉਹ ਤੁਹਾਨੂੰ ਇਸ 90 ਦਿਨਾਂ ਦੇ ਟੂਰਿਸਟ ਵੀਜ਼ੇ ਲਈ ਸਪਾਂਸਰ ਕਰ ਸਕਦੇ ਹਨ। ਪਹਿਲਾਂ 10 ਸਾਲ ਦੇ ਟੂਰਿਸਟ ਵੀਜ਼ੇ ਦੀ ਰਿਫਿਊਜ਼ਲ ਦਰ ਬਹੁਤ ਜ਼ਿਆਦਾ ਸੀ, ਪਰ ਇਸ ਨਵੇਂ 90 ਦਿਨਾਂ ਦੇ ਵੀਜ਼ੇ ਦੀ ਸਫਲਤਾ ਦਰ ਕਾਫੀ ਉੱਚੀ ਰੱਖੀ ਗਈ ਹੈ। ਭਾਵੇਂ ਇਹ ਵੀਜ਼ਾ ਛੋਟੇ ਸਮੇਂ ਲਈ ਹੈ, ਪਰ ਇਹ ਤੁਹਾਨੂੰ ਆਸਾਨੀ ਨਾਲ ਆਪਣੇ ਪਰਿਵਾਰ ਨੂੰ ਮਿਲਣ ਦਾ ਮੌਕਾ ਦੇਵੇਗਾ। ਕੀ ਤੁਸੀਂ ਇਹਨਾਂ ਬਦਲਾਵਾਂ ਦਾ ਫਾਇਦਾ ਚੁੱਕ ਕੇ ਆਪਣੇ ਪਰਿਵਾਰ ਨੂੰ ਮਿਲਣਾ ਚਾਹੋਗੇ?